ਹਾਂਜੀ ਪਿਆਰੇ ਵਿਦਿਆਰਥੀਓ, ਜਿਹੜਾ ਕਾਉਂਸਲਿੰਗ ਸ਼ਡਿਊਲ ਹੈਗਾ ਉਹ ਆਪਾਂ ਤੁਹਾਡੇ ਸਾਹਮਣੇ ਰੱਖ ਰਹੇ ਹਾਂਗੇ। ਸਭ ਤੋਂ ਪਹਿਲਾਂ ਲੜਕਿਆਂ ਦਾ ਕਿਹੜੀਆਂ ਕੈਟਾਗਰੀ ਬੁਲਾਈਆਂ ਦੇ ਵਿੱਚ ਕੱਲ੍ਹ ਨੂੰ, ਜਾਣੀ ਕਿ 29 ਤੇ 30 ਤਰੀਕ ਨੂੰ ਥਰਡ ਕਾਉਂਸਲਿੰਗ ਦਾ ਸ਼ਡਿਊਲ ਜਿਹੜਾ ਤੁਹਾਡੇ ਸਾਹਮਣੇ ਸਕਰੀਨ ਤੇ ਆਪਾਂ ਦਿਖਾਇਆ ਹੋਇਆਗਾ, ਦੇਖ ਸਕਦੇ ਹੋ ਤੁਸੀਂ। ਇਹਦੇ ਵਿੱਚ ਸਕਰੀਨ ਥੋੜ੍ਹਾ ਵੱਡਾ ਕਰਕੇ ਵੀ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਜਿਹੜਾ ਇਹਦੇ ਵਿੱਚ ਆ ਜਾਂਦਾ ਕੈਟਾਗਰੀ ਹੈਗੀ ਡਿਸੇਬਲਡ, ਉਹ ਵਿਦਿਆਰਥੀ ਜੋ ਡਿਸੇਬਲਡ ਕੈਟਾਗਰੀ ਨਾਲ ਸੰਬੰਧ ਰੱਖਦੇ ਨੇਗੇ। ਤੇ ਇਹਦੇ ਵਿੱਚ ਸਿਰਫ ਦੇਖ ਸਕਦੇ ਆਪਾਂ ਬਹੁਤ ਘੱਟ ਬੱਚੇ ਆ, ਤਕਰੀਬਨ ਦੇਖ ਸਕਦੇ ਆਪਾਂ 11 ਕੁ ਬੱਚੇ ਨੇ ਜਿਹੜੇ ਡਿਸੇਬਲਡ ਕੈਟਾਗਰੀ ਨਾਲ ਸੰਬੰਧਿਤ ਆ, ਜਿਨ੍ਹਾਂ ਦੇ ਨੰਬਰ ਵੀ ਦੇਖ ਸਕਦੇ ਆਪਾਂ, ਮੈਰਿਟ ਨੰਬਰ 1, 2, 3, 4, 11 ਤੱਕ ਨੇ, 90, 80, 86, 85, 72 ਇਸ ਤਰ੍ਹਾਂ ਦੇ ਆ ਜਾਂਦੇ ਨੇਗੇ। ਹਰਚਰਨ ਪਹਿਲਾ ਵਿਦਿਆਰਥੀ, ਫਿਰ ਧਰੁਵ ਕੁਮਾਰ ਆ, ਇਸ ਤਰ੍ਹਾਂ ਦੇ ਨਾਲ ਜਿਹੜੇ 10 ਵਿਦਿਆਰਥੀ ਬਣਦੇ ਨੇਗੇ ਤਾਂ ਡਿਸੇਬਲਡ ਬੱਚੇ। ਤੇ ਦੂਜੇ ਹੈਗਾ ਓਪਨ ਵਾਲੇ ਬੱਚੇ। ਸਿਰਫ ਮੈਂ ਸਪਸ਼ਟ ਕਰ ਦਿਆਂ, ਲੜਕਿਆਂ ਵਿੱਚ ਦੋ ਹੀ ਕੈਟਾਗਰੀਆਂ ਦੀ ਜਿਹੜੀ ਥਰਡ ਕਾਉਂਸਲਿੰਗ ਹੋ ਰਹੀ ਆ, ਇੱਕ ਡਿਸੇਬਲਡ ਬੱਚੇ ਤੇ ਇੱਕ ਓਪਨ ਕੈਟਾਗਰੀ ਵਾਲੇ ਬੱਚੇ। ਓਪਨ ਕੈਟਾਗਰੀ ਦੇ ਵਿੱਚ ਬੱਚੇ ਕਿਹੜੇ ਹੁੰਦੇ ਆ? ਜਿਹੜੇ ਸਰਕਾਰੀ ਸਕੂਲਾਂ ਚੋਂ ਪੜ੍ਹ ਕੇ ਆਏ ਹੋਏ ਬੱਚੇ ਜਾਂ ਸਹਾਇਤਾ ਪ੍ਰਾਪਤ school ਨੇ, ਜਿਹੜੇ ਮਾਨਤਾ ਪ੍ਰਾਪਤ school ਨੇ। ਤੇ ਸਪਸ਼ਟ ਕਰ ਦੇਵਾਂ, ਪ੍ਰਾਈਵੇਟ ਸਕੂਲਾਂ ਦੇ ਬੱਚੇ ਹੈ ਨਹੀਂ ਇਹਦੇ ਵਿੱਚ। ਮੈਂ ਦੁਬਾਰਾ ਫਿਰ ਸਪਸ਼ਟ ਕਰ ਦਿਆਂ ਇਸ ਚੀਜ਼ ਨੂੰ ਥੋੜ੍ਹਾ ਜਿਹਾ। ਇੱਕ ਜਿਹੜਾ ਕਾਰਡ ਵਾਲੇ ਬੱਚੇ ਵੀ ਹੈ ਨਹੀਂਗੇ ਕੋਈ ਵੀ, ਜਿਹੜਾ ਉਹ ਭਾਈ ਪ੍ਰਾਈਵੇਟ ਵਾਲੇ ਉਹੀ ਆ ਗਏ, ਸਮਝੀਏ ਆਪਾਂ ਇਸ ਚੀਜ਼ ਨੂੰ ਥੋੜ੍ਹਾ ਜਿਹਾ। ਤੇ ਇਹਦੇ ਵਿੱਚ ਵੇਖ ਰਹੇ ਹਾਂ ਆਪਾਂ ਡਿਸੇਬਲਡ ਤੇ ਓਪਨ ਕੈਟਾਗਰੀਆਂ ਦੋ ਹੀ ਨੇ। ਓਪਨ ਦੇ ਵਿੱਚ ਵੇਖ ਰਹੇ ਹੋ ਤੁਸੀਂ 12 ਨੰਬਰ ਦੇ ਉੱਪਰ ਅੰਕਿਤ ਮੋਹਨ ਆ ਜਿਹੜਾ, ਉਹ ਵੇਖ ਰਹੇ ਹੋਗੇ। 143 ਤੋਂ ਜਿਹੜੇ ਬੱਚੇ ਰਹਿ ਗਏ, ਦੁਬਾਰਾ ਫੇਰ ਇਹਨਾਂ ਨੂੰ ਮੌਕਾ ਦਿੱਤਾ ਗਿਆ ਹੋਣਾ, ਅੰਕਿਤ ਮੋਹਨ ਪਹਿਲਾਂ ਨਹੀਂ ਆਇਆ ਹੋਣਾ। ਫੇਰ ਹੈਗਾ ਅੱਗੇ 134 ਵਾਲਾ ਬੱਚਾ ਆਰੀਅਨ ਹੈਗਾ, ਫੇਰ ਸਤਿਗੁਰ ਸਿੰਘ 132 ਵਾਲਾ, 3 ਰੈਂਕ ਇਹਦਾ, ਲਵਪ੍ਰੀਤ ਸਿੰਘ ਹੈਗਾ 4 ਵਾਲਾ, ਫਿਰ ਦੀਪਕ ਕੁਮਾਰ ਗੁਪਤਾ ਹੈਗਾ 5 ਵਾਲਾ, ਫਿਰ ਸੋਨੂ ਪਾਲਾ 6 ਰੈਂਕ ਵਾਲਾ 126 ਨੰਬਰ ਵਾਲਾ, ਫਿਰ 125 ਵਾਲਾ, 23 ਵਾਲਾ, 121 ਵਾਲਾ, 20 ਵਾਲਾ, 119 ਵਾਲਾ ਅਨੁਜ ਕੁਮਾਰ ਦੇਖ ਸਕਦੇ ਹਾਂ ਆਪਾਂ 25 ਨੰਬਰ ਦੇ ਉੱਪਰ। ਇਹ ਆਪਾਂ ਸਾਰੀ ਜਾਣਕਾਰੀ ਵੱਧ ਤੋਂ ਵੱਧ ਬੱਚਿਆਂ ਤੱਕ ਪਹੁੰਚਾਈਏ ਤਾਂ ਕਿ ਬੱਚੇ ਜਿਹੜੇ ਰਹਿ ਰਹੇ ਨੇ ਵਾਰ-ਵਾਰ, ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ। ਇਹ ਵੀਡੀਓ ਸ਼ੇਅਰ ਕਰੀਏ ਆਪਾਂ ਥੋੜ੍ਹੀ ਜਿਹੀ, ਵੱਧ ਤੋਂ ਵੱਧ ਪਹੁੰਚਾਈਏ। ਬਹੁਤ ਸੌਖੀ ਭਾਸ਼ਾ ਦੇ ਵਿੱਚ ਮੈਂ ਤਿਆਰ ਕੀਤੀ ਹੈਗੀ ਤਾਂ ਕਿ ਹਰੇਕ ਬੱਚੇ ਤੱਕ ਗੱਲ ਪਹੁੰਚੇ। ਇਹ ਜਿਹੜਾ ਸ਼ਡਿਊਲ ਦੱਸਿਆ ਜਾ ਰਿਹਾ ਹੈਗਾ, ਇਹ ਹੈਗਾ 29 ਤਰੀਕ ਵਾਲਿਆਂ ਦਾ, ਉਹਨਾਂ ਬੱਚਿਆਂ ਤੱਕ ਗੱਲ ਪਹੁੰਚੇ। ਬਾਅਦ ਦੇ ਵਿੱਚ ਜਦੋਂ ਲੰਘ ਜਾਂਦੀ ਹੈ, ਬੱਚੇ ਕਹਿੰਦੇ ਸਾਨੂੰ ਪਤਾ ਨਹੀਂ ਲੱਗਿਆ ਜੀ, ਹਨਾ। ਦੇਖੋ ਕੱਲ੍ਹ ਨੂੰ ਹੈਗੀ ਇਹ, ਆਪਾਂ ਜਦ ਉਹਨਾਂ ਕੋਲ ਗੱਲ ਪਹੁੰਚਾਵਾਂਗੇ ਫੇਰ ਹੀ ਕੱਲ੍ਹ ਨੂੰ ਆ ਸਕਦੇ ਆ ਮੌਕੇ ਦੇ ਉੱਪਰ। ਸੋ ਕਿਵੇਂ ਕਿਵੇਂ ਨਾ ਕਿਵੇਂ ਜਰੀਏ ਫੋਨ ਕਰੋ, ਦੱਸੋ, ਇਹ ਵੀਡੀਓ ਭੇਜੋ ਅੱਗੇ, ਬੱਚੇ ਰਹਿ ਨਾ ਜਾਣ। ਬਾਰ-ਬਾਰ ਮੈਂ ਇਹ ਤੁਹਾਨੂੰ ਸਾਰਿਆਂ ਨੂੰ ਅਰਜ਼ ਕਰਦਾ, ਵੀਡੀਓ ਨੂੰ ਆਪਾਂ ਵੱਧ ਤੋਂ ਵੱਧ ਪਹੁੰਚਾਈਏ, ਸੌਖੀ ਭਾਸ਼ਾ ਵਿੱਚ ਤਿਆਰ ਕੀਤੀ ਗਈ ਤੁਹਾਡੇ ਕੋਲੇ। ਅੱਗੇ 119 ਵਾਲਿਆਂ ਦੇ 118, 18, 17, ਏਕਨੂਰ ਸਿੰਘ ਬੱਚਾ, ਯੁਵਰਾਜ ਸਿੰਘ ਆ, ਇਸ ਤਰ੍ਹਾਂ ਦੇ ਨਾਲ ਜਿਹੜੇ ਓਪਨ ਕੈਟਾਗਰੀ ਤੁਰੀ ਜਾ ਰਹੀ ਹੈਗੀ ਸਾਰੀ। ਮੈਂ ਦਿਖਾ ਦਿੰਦਾ ਤੁਹਾਨੂੰ ਨਾਲ ਦੀ ਨਾਲ ਜਿਹੜਾ ਇਹ ਲੜਕਿਆਂ ਵਾਸਤੇ ਜਿਹੜੀ ਹੈਗੀ ਵੀਡੀਓ।
ਤਿਆਰ ਕੀਤੀ ਹੋਈ ਆ। ਆਪਣਾ ਨਾਮ ਤੁਸੀਂ ਵੇਖ ਸਕਦੇ ਹੋ। 76 ਨੰਬਰ ਵਾਲੇ ਤੇ ਆ ਗਿਆ ਮੈਂ ਹੁਣ। ਸੰਸ ਕੁਮਾਰ ਹੈ ਜਿਹੜਾ, ਇਹ ਆ ਗਿਆ ਇਹਦੇ ਵਿੱਚ 65 ਨੰਬਰ ਵਾਲਾ ਜੀ। ਦੇਖੋ, ਮੈਂ ਮੈਰਿਟ ਨੰਬਰ 65 ਆ, ਮਾਰਕਸ 104 ਨੇਗੇ, ਨੰਬਰ 104 ਨੇ। ਹਜੇ ਵੀ ਜਿਹੜੀ ਮੈਰਿਟ ਆ, ਇਹ ਬੱਚੇ ਐਬਸੈਂਟ ਹੋਣਗੇ ਸ਼ਾਇਦ ਪਹਿਲਾਂ, ਹਜੇ ਵੀ ਹਾਈਐਸਟ ਮੈਰਿਟ ਤੁਰੀ ਆਉਂਦੀ ਹੈ ਜੀ। ਦੇਖੋ ਤੁਸੀਂ, ਇਹ 100 ਨੰਬਰ ਦੇ ਉੱਪਰ ਤੇ ਆਪਾਂ ਦੇਖਦੇ ਹਾਂ ਅੰਕਸ਼। ਅੰਕਸ਼ ਨੂੰ ਜਿਹੜਾ ਹੈਗਾ 100 ਨੰਬਰ ਲੜੀ ਨੰਬਰ ਤੇ 101 ਨੰਬਰ ਹੈ ਇਹਦੇ ਤੇ 99 ਮੈਰਿਟ ਨੰਬਰ ਇਹਦਾ, ਇਹ ਵੇਖ ਸਕਦੇ ਹਾਂ ਆਪਾਂ। ਅੱਗੇ 90, 91, 92, 93, 99 ਮੈਰਿਟ ਨੰਬਰ ਆ ਗਿਆ, 101 100 ਨੰਬਰ ਆ ਗਿਆ। 101 ਵਾਲੇ ਕਿੰਨੇ ਬੱਚੇ ਨੇ ਦੇਖੋ, ਫਿਰ 100 ਵਾਲੇ ਕਿੰਨੇ ਬੱਚੇ ਆ ਗਏ, ਫਿਰ 99 ਤੇ ਆ ਗਈ ਮੈਰਿਟ 125 ਤੇ ਜਾ ਕੇ, ਫਿਰ 99 ਤੇ ਚੱਲ ਪਈ ਅੱਗੇ। ਠੀਕ ਹੈ ਜੀ, ਵੱਖਰੀ ਵੱਖਰੀ ਮੈਰਿਟ ਨੰਬਰ ਆ ਗਏ ਜਿਹੜੇ ਵੱਖਰੇ ਵੱਖਰੇ, ਸਾਰੇ ਵੇਖ ਸਕਦੇ ਹੋ ਤੁਸੀਂ। ਅੱਗੇ ਵੇਖ ਰਹੇ ਹੋਗੇ ਤੁਸੀਂ ਲਗਾਤਾਰਤਾ ਦੇ ਵਿੱਚ ਸਾਰੇ 151 ਤੇ ਪਹੁੰਚ ਗਏ ਆਪਾਂ। ਇਹਦੇ ਵਿੱਚ 197 ਤੇ ਆ ਗਈ ਮੈਰਿਟ, 96 ਵਾਲੇ ਬੱਚੇ ਵੀ ਬੁਲਾ ਲਏ, 95 ਵਾਲੇ ਉਹੀ ਹੋਣਗੇ ਜਿਹੜੇ ਐਬਸੈਂਟ ਰਹੇ ਨੇ ਪਹਿਲਾਂ ਤਕਰੀਬਨ, ਕਿਉਂਕਿ ਇੱਥੋਂ ਤੱਕ ਤਾਂ ਮੈਰਿਟ ਪਹਿਲਾਂ ਵੀ ਆਈ ਸੀਗੀ, ਇੱਕ ਵਾਰ ਫੇਰ ਉਹਨਾਂ ਨੂੰ ਮੌਕਾ ਦੇ ਦਿੱਤਾ ਗਿਆ। 94 ਨੰਬਰ ਵਾਲੇ ਆ ਗਏ। 204 ਨੰਬਰ ਤੇ ਪ੍ਰਿੰਸ ਦੇਖ ਸਕਦੇ ਹੋ ਤੁਸੀਂ, 94 ਨੰਬਰ ਤੇ ਆ ਇਹ, ਤੇ 193 ਮੈਰਿਟ ਨੰਬਰ ਹੈ ਇਸ ਦਾ। ਅੱਗੇ 93, 93 ਤੇ ਆਉਂਦੀ ਹੋਈ ਮੈਰਿਟ ਲਗਾਤਾਰ ਸਕਰੀਨ ਦੇ ਨਾਲ ਤੁਸੀਂ ਦੇਖ ਸਕਦੇ ਹੋ। ਆਪਣਾ ਨਾਮ ਤੁਹਾਡਾ ਕਿੱਥੇ ਜੇ ਬਣਦਾ ਜਿਸ ਵੀ ਵਿਦਿਆਰਥੀ ਦਾ। 92 ਤੇ ਆਉਂਦੀ ਹੋਈ ਮੈਰਿਟ, ਫੇਰ ਹੈਗਾ 91 ਤੇ। ਬਹੁਤ ਸਲੋ ਸਲੋ ਚੱਲ ਰਿਹਾ ਮੈਂ ਤਾਂ ਕਿ ਤੁਹਾਨੂੰ ਜਿਹੜਾ ਆਪਣਾ ਇਹ ਨੰਬਰ ਪਤਾ ਲੱਗ ਜਾਵੇ। 90 ਤੇ ਜੀ, 90 ਵਾਲੇ ਆ ਗਏ ਦੇਖੋ, ਫੇਰ 89 ਵਾਲੇ ਆ ਗਏ, ਫੇਰ ਅੱਗੇ 89 ਵਾਲੇ ਆ ਗਏ, ਫੇਰ 88 ਵਾਲੇ ਆ ਗਏ ਜੀ। ਕਿੰਨੇ ਬੱਚੇ ਨੇ 88 ਵਾਲੇ। 376 ਦੀ ਮੈਂ ਪਹਿਲੀ ਸੀਟ ਦੀ ਗੱਲ ਕਰਾਂ ਜੇ, 88 ਮਾਰਕਸ ਵਾਲਾ ਮੈਰਿਟ ਨੰਬਰ 365 ਹੋ ਗਿਆ ਇਹਦਾ, 87। ਤੇ ਦੇਖੋ ਹੁਣ ਮੈਰਿਟ ਜਿਹੜੀ ਡਿੱਗਣੀ ਸ਼ੁਰੂ ਹੋਈ ਆ, ਪਹਿਲਾਂ ਤਾਂ ਮੇਰੇ ਖਿਆਲ ਐਬਸੈਂਟ ਵਿਦਿਆਰਥੀਆਂ ਨੂੰ ਫੇਰ ਦੁਬਾਰਾ ਮੌਕਾ ਦਿੱਤਾ ਗਿਆ। 87 ਮਾਰਕਸ ਵਾਲੇ ਸਾਰੇ ਆ ਗਏ, 86 ਵਾਲੇ, ਫੇਰ 86 ਵਾਲੇ ਮਾਰਕਸ ਵੇਖ ਸਕਦੇ ਹੋ ਤੁਸੀਂ ਲਗਾਤਾਰਤਾ ਦੇ ਵਿੱਚ 86। ਲੜਕਿਆਂ ਦੀ ਜਿਹੜੀ ਚੱਲ ਰਹੀ ਹੈ ਜੀ ਨਿਰੰਤਰ ਇਹ, 85 ਵਾਲੇ, ਫੇਰ 476 ਤੇ ਪਹੁੰਚ ਗਏ ਆਪਾਂ, 85 ਮਾਰਕਸ ਵਾਲੇ ਬੁਲਾ ਲਏ ਜੀ, 465 ਮੈਰਿਟ ਨੰਬਰ ਆ ਗਿਆ ਇਹਨਾਂ ਦਾ। ਸੋ ਲਗਾਤਾਰਤਾ ਦੇ ਵਿੱਚ ਬੱਚਿਆਂ ਦੇ ਇਹ ਸੀਗਾ ਵੀ ਮੈਰਿਟ ਡਾਊਨ ਆਊਗੀ ਜੀ, ਤੀਸਰੀ ਕਾਉਂਸਲਿੰਗ ਆਊਗੀ। ਲਓ ਭਾਈ, ਤੀਸਰੀ ਕਾਉਂਸਲਿੰਗ ਜਿਹੜੀ ਆ ਚੁੱਕੀ ਹੈਗੀ, ਤੁਹਾਡੇ ਸਾਹਮਣੇ ਆ, ਦੇਖ ਸਕਦੇ ਹੋ ਵਿਦਿਆਰਥੀਓ ਤੁਸੀਂ ਇਸ ਚੀਜ਼ ਨੂੰ। ਠੀਕ ਹੈ ਜੀ, 84 ਵਾਲੇ ਆ ਗਏ, ਫਿਰ ਅੱਗੇ 83 ਤੇ ਮੈਰਿਟ ਆਉਂਦੀ ਹੋਈ। 83 ਵਾਲੇ ਬਹੁਤ ਜ਼ਿਆਦਾ ਬੱਚੇ ਨੇ ਜੀ। ਆਪਾਂ ਪਹੁੰਚ ਗਏ 576 ਤੇ, 83 ਵਾਲਾ 565 ਆਈ ਇਹਦਾ ਮੈਰਿਟ ਨੰਬਰ ਬੱਚੇ ਦਾ ਇਸ ਦਾ। ਫਿਰ ਆਪਾਂ 601 ਤੇ ਪਹੁੰਚ ਗਏ ਜੀ, 590 ਮੈਰਿਟ ਨੰਬਰ, ਹੇਠਾਂ ਆਉਂਦੀ ਹੋਈ ਮੈਰਿਟ 82 ਤੇ, 82 ਦੇ ਉੱਪਰ ਪਹੁੰਚ ਗਈ ਜੀ ਮੈਰਿਟ ਨੰਬਰ ਦੇਖੋ। ਫੇਰ 82 ਤੇ ਪਹੁੰਚ ਗਏ ਅੱਗੇ, 81 ਤੇ ਜੀ ਹੇਠਾਂ ਆ ਗਈ ਮੁੰਡਿਆਂ ਦੀ ਮੈਰਿਟ, 81 ਨੰਬਰ, 81, 81। ਦੇਖ ਸਕਦੇ ਹੋ ਤੁਸੀਂ ਕਿੰਨੇ 81 ਵਾਲੇ ਬੱਚੇ ਆ ਗਏ ਜਿਹੜੇ ਮੈਰਿਟ ਹੇਠ ਆਉਂਦੀ ਹੋਈ ਥਰਡ ਕਾਉਂਸਲਿੰਗ ਦੀ। 80, 80 ਤੇ ਆ ਗਈ ਜੀ, ਦੇਖੋ ਤੁਸੀਂ 80 ਵਾਲੇ ਬੱਚੇ ਲੜਕੇ ਨੇ ਜਿਹੜੇ।
ਬਹੁਤ ਮਾਤਰਾ ਦੇ ਵਿੱਚ ਨੇ 80 ਵਾਲੇ ਤਾਂ ਦੇਖ ਸਕਦੇ ਹਾਂ ਆਪਾਂ 826 ਰੈਂਕ ਤੇ ਪਹੁੰਚ ਗਏ ਆਪਾਂ। ਪਹਿਲੀ ਸੀਟ ਦੇਖੋ, ਇਹਦੇ ਵਿੱਚ ਆਸ਼ੀਸ਼ ਕੁਮਾਰ ਆ ਵਿਦਿਆਰਥੀ 80 ਨੰਬਰ ਵਾਲਾ ਜੀ, 815 ਰੈਂਕ ਤੇ ਆ ਗਏ ਜੀ। ਕਿੰਨੇ ਬੱਚੇ ਨੇ ਜਿਹੜੇ 80 ਵਾਲੇ ਤੁਰੇ ਆਉਂਦੇ ਆ, ਇਹਨੂੰ ਕਿਹੜਾ ਕੰਪੀਟੀਸ਼ਨ ਕਹਿੰਦੇ ਆ ਭਾਈ, ਕਿੰਨੇ ਬੱਚੇ 80 ਵਾਲੇ ਤੁਰੇ ਆਉਂਦੇ ਨੇਗੇ, ਹਨਾ। ਤਾਂ ਲਗਾਤਾਰ ਤਾਂ ਵੇਖ ਸਕਦੇ ਹੋ ਤੁਸੀਂ। ਲੜਕਿਆਂ ਦੀ ਜਿਹੜੀ ਮੈਰਿਟ ਇੱਕ ਵਾਰ ਫੇਰ 80 ਤੱਕ ਵਾਲੇ ਬੱਚੇ ਬੁਲਾਏ ਨੇ। 80 ਤੱਕ ਵਾਲੇ ਉਹ ਬੁਲਾਏ ਨੇ ਜਿਨ੍ਹਾਂ ਦਾ ਮੈਰਿਟ ਨੰਬਰ 920 ਆ। ਇਹ 30 ਤਰੀਕ ਵਾਲੇ ਜਿਹੜੇ ਸਾਰੇ ਮੈਂ ਦਿਖਾਤੇ ਤੁਹਾਨੂੰ, 29 ਵਾਲੇ ਤੇ 30 ਵਾਲੇ, ਜਿਹੜਾ ਮੈਰਿਟ 80 ਨੰਬਰ ਤੱਕ ਆਈ ਆ, 920 ਮੈਰਿਟ ਨੰਬਰ ਤੱਕ ਆਇਆ। ਤੇ ਬੱਚਿਓ ਜਿਹੜੇ ਜਾਣਕਾਰੀ ਹੈਗੀ ਇਹ ਸਾਰੇ ਵਿਦਿਆਰਥੀਆਂ ਤੱਕ ਪਹੁੰਚੇ, ਆਪਾਂ ਵੱਧ ਤੋਂ ਵੱਧ ਪਹੁੰਚਾਈਏ, ਗਰੁੱਪਾਂ 'ਚ ਸ਼ੇਅਰ ਕਰੀਏ ਤਾਂ ਕਿ ਕੋਈ ਬੱਚਾ ਰਹਿ ਨਾ ਜਾਵੇ, ਆਪਣਾ ਚੰਗੀ ਤਰ੍ਹਾਂ ਦੇ ਵਿੱਚੋਂ ਚੈੱਕ ਕਰੇ ਤੇ 10ਵੀਂ ਦਾ ਸਰਟੀਫਿਕੇਟ ਜਿਹੜਾ ਹੈਗਾ ਡਿਜੀਟਲ ਲੋਕਰ ਤੋਂ ਕਢਾ ਲਏ, ਇਹ ਜਾਰੀ ਨਹੀਂ ਹੋਇਆ ਓਰੀਜਨਲ, ਪ੍ਰਿੰਸੀਪਲ ਸਰ ਤੋਂ ਅਟੈਸਟਡ ਕਰਾ ਲਏ, ਜੋ ਵੀ school 'ਚ ਪੜ੍ਹ ਕੇ ਆਇਆ ਮੁੱਖ ਅਧਿਆਪਕ ਤੋਂ। ਤੇ ਅੱਗੇ ਆਪਾਂ ਵਿਦਿਆਰਥੀ ਪਹੁੰਚਣ ਜਿਹੜੇ ਉਹੀ ਸਟੇਸ਼ਨ ਨੇ ਪਹਿਲਾਂ ਵਾਲੇ ਸਾਰੇ, ਜਿੱਥੇ ਪਹਿਲਾਂ ਕਾਊਂਸਲਿੰਗ ਹੋਈ ਆ, ਠੀਕ ਹੈ ਜੀ। ਤੇ ਅੱਗੇ ਲੜਕੀਆਂ ਦੀ ਜਿਹੜੀ ਆਪਾਂ ਉਹ ਜਾਰੀ ਕਰ ਦਿਆਂਗੇ ਤੁਹਾਡੇ ਲਈ। ਇੱਕ ਵਾਰ ਫੇਰ ਮੈਂ ਸਕਰੀਨ ਤੇ ਸਾਰਾ ਵਿਖਾ ਰਿਹਾ ਗਾ। ਲੜਕੀਆਂ ਦੀ ਜਿਹੜੀ ਅੱਗੇ ਆਪਾਂ ਮੈਰਿਟ ਨੰਬਰ ਜਾਰੀ ਜਿਹੜਾ ਵੀਡੀਓ ਰਾਹੀਂ ਮੈਂ ਦੱਸਦਾ ਸਾਰਾ ਸੌਖੀ ਭਾਸ਼ਾ ਦੇ ਵਿੱਚ। ਸੋ ਵੱਧ ਤੋਂ ਵੱਧ ਜਾਣਕਾਰੀ ਜਿਹੜੀ ਆਪਾਂ ਬੱਚਿਆਂ ਤੱਕ ਪਹੁੰਚਾਈਏ ਤਾਂ ਕਿ ਗੱਲ ਪਹੁੰਚ ਸਕੇ ਉਹਨਾਂ ਤੱਕ ਤੇ ਆਪਣਾ ਨਾਮ ਪੜ੍ਹ ਸਕਣ, ਦੇਖ ਸਕਣ ਤੇ ਕੱਲ੍ਹ ਨੂੰ ਜਿਹੜਾ ਹੈਗਾ ਨਿਰਧਾਰਤ ਸਮੇਂ ਤੇ ਉਹ ਆਪਣੇ ਜਿਹੜੇ ਕਾਊਂਸਲਿੰਗ ਸੈਂਟਰ ਬਣਦੇ ਨੇਗੇ ਉੱਥੇ ਪਹੁੰਚਣ ਦੀ ਜਿਹੜੀ ਖੇਚਲ ਕਰਨ, ਤਾਂ ਕਿ ਇਹ ਮੌਕੇ ਵਾਰ-ਵਾਰ ਨਹੀਂ ਆਉਂਦੇ। ਤੀਜੀ ਵਾਰੀ ਮੌਕਾ ਆ ਗਿਆ, ਦੇਖੋ ਤੁਸੀਂ, ਇਦੋਂ ਬਾਅਦ ਤਾਂ ਫਿਰ ਕੀ ਆਊਗਾ, ਆਪਾਂ ਆਪ ਸਿਆਣੇ ਆ। ਹੁਣ ਇਸ ਮੌਕੇ ਨੂੰ ਗਵਾਈਏ ਨਾ। ਸਾਰੇ ਮੈਂ ਟੀਚਰਾਂ ਨੂੰ ਬੇਨਤੀ ਕਰਦਾਂਗਾ, ਸਤਿਕਾਰਯੋਗ ਅਧਿਆਪਕ ਸਾਹਿਬਾਨ, ਤੇ ਉਹਨਾਂ ਨੂੰ ਵੀ ਜਿਹੜਾ ਬੱਚਿਆਂ ਤੱਕ ਆਪਾਂ ਖਬਰ ਪਹੁੰਚਾਈਏ ਵੱਧ ਤੋਂ ਵੱਧ ਇਹ, ਤਾਂ ਕਿ ਕੋਈ ਵੀ ਬੱਚਾ ਰਹਿ ਨਾ ਜਾਵੇ। ਵਿਦਿਆਰਥੀਆਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਗਰੁੱਪਾਂ ਸ਼ੇਅਰ ਕਰੀਏ ਅੱਗੇ। ਸ਼ੁਕਰੀਆ ਜੀ, ਮਿਹਰਬਾਨੀ। ਜੇਕਰ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਲਾਈਕ ਕਮੈਂਟ ਕਰਿਓ ਤੇ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਪਹੁੰਚਾਉਣ ਦੀ ਜਿਹੜੀ ਖੇਚਲ ਕਰਿਓ। ਸ਼ੁਕਰੀਆ, ਧੰਨਵਾਦ।